ਇਹ ਆਪਣੇ ਪੰਜ ਪੰਜ ਸੌ ਦੇ ਨੋਟ ਪਏ ਹੁਣ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਛੱਡੂ। ਕਹਿੰਦੇ ਉੱਥੇ ਆ ਗਏ ਜਿੱਥੇ ਸਨੋਫਾਲ ਹੁੰਦੀ ਹੈ। ਰਾਤ ਜਿਹੜਾ ਆਪਾਂ ਇੱਥੇ ਰਹੇ ਸੀਗੇ, ਇਹ ਹੈ ਹੋਟਲ, ਤੇ ਮੋਟਰਸਾਈਕਲ ਆਪਣੇ ਤਿਆਰ ਨੇ, ਪ੍ਰਧਾਨ ਸਾਹਿਬ ਵੀ ਤਿਆਰ ਨੇ, ਕਹਿੰਦੇ ਚੱਲਾਂਗੇ ਸਵੇਰੇ ਸਵੇਰੇ।
ਭਾਈ ਲਿਪ ਗਾਰਡ ਦੇ ਦੋ, ਲਿਪ ਗਾਰਡ ਬਈ ਇਹਦੇ ਚ
ਆਹ ਬੰਦੇ ਵੀ ਤਿਆਰ ਨੇ ਕਹਿੰਦੇ।
ਅਸੀਂ ਨਹੀਂ ਤਿਆਰ, ਅਸੀਂ ਨਹੀਂ ਜਾਂਦੇ ਘਰੇ।
ਪ੍ਰਾਹੁਣਾ ਸਾਹਿਬ ਸਾਡੇ ਘਰੇ ਜਾਣ ਨੂੰ ਫਿਰਦੇ ਆ, ਛੇਤੀ ਖਹਿੜਾ ਛਡਾਉਣ ਨੂੰ ਫਿਰਦੇ ਆ, ਪਰ ਅਸੀਂ ਖਹਿੜਾ ਛੱਡਦੇ ਨਹੀਂ। ਪ੍ਰਾਹੁਣੇ ਦਾ ਖਹਿੜਾ ਬੰਦਾ ਕੋਈ ਐਂ ਛੱਡ ਦਿੰਦਾ ਹੁੰਦਾ ਯਾਰ, ਅਸੀਂ ਨਹੀਂ ਛੱਡਦੇ। ਦੋ ਦਿਨ ਲੇਟ ਕਰਾਵਾਂਗੇ ਵਲੌਗ 'ਚ, ਭੈਣ ਹੋਰੀ ਆਪੇ ਦੇਖ ਲੈਣਗੇ ਨਾਲੇ ਵੀ ਇਹਨਾਂ ਨਹੀਂ ਆਉਣ ਦਿੱਤਾ।
ਇਹ ਬੰਦੇ ਨਹੀਂ ਭਾਈ ਜਲਦੀ ਆਉਣ ਦੇ ਰਹੇ ਗੁਰਵਿੰਦਰ ਸਿੰਘ ਨੂੰ। ਮੈਂ ਤਾਂ ਕਹਿ ਰਹੇ ਨੇ, ਕਹਿੰਦੇ ਮੈਨੂੰ ਘਰੇ ਜਲਦੀ ਪਹੁੰਚਣਾ।
ਵੀਰੇ, ਰਹਿ ਜਾਓ ਪਲੀਜ਼।
ਤੇ ਹੋਟਲ ਦਾ ਬੋਰਡ ਆ ਜਿਹੜਾ ਉੱਪਰ ਲੱਗਿਆ ਹੋਇਆ, ਮੇਨ ਸੜਕ ਤੇ ਹੀ ਹੈ ਇਹ ਹੋਟਲ। ਜੇ ਰਹਿਣਾ ਚਾਹੋਗੇ ਤਾਂ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਨੇ ਸਾਨੂੰ ਰੂਮ ਦਿੱਤਾ ਹੈ।
ਹਾਂ, ਤੇਰਾਂ ਸੌ
ਆਹ ਬੰਦੇ ਨੇ ਡਿਸਕਾਊਂਟ ਕਰਾਇਆ, ਕਹਿੰਦਾ YouTube ਤੇ ਤੁਹਾਡੀ ਬਹੁਤ ਪ੍ਰਮੋਸ਼ਨ ਕਰੂੰਗਾ ਮੈਂ।
ਤੇਰਾਂ ਸੌ ਚ ਦਿੰਦੇ ਸੀ ਪੈਸੇ ਬਈ, ਤੇ ਸਾਨੂੰ ਹਜ਼ਾਰ ਚ ਦਿੱਤਾ ਇਹਨਾਂ ਨੇ, ਦੋ ਹਜ਼ਾਰ ਚ ਦੋ ਕਮਰੇ ਦਿੱਤੇ ਸੀਗੇ, ਕਿਉਂਕਿ ਅਸੀਂ ਕਿਹਾ ਸੀ ਵੀ ਪ੍ਰਮੋਟ ਕਰਾਂਗੇ।
ਹਾਂ,
ਹੁਣ ਪ੍ਰਾਪਰਟੀ ਪ੍ਰਮੋਟ ਕਰ ਰਹੇ ਹਾਂ, ਪ੍ਰਮੋਟ ਖਾਲੀ ਐ ਨਹੀਂ ਕਰ ਰਹੇ, ਮਤਲਬ ਸਾਫ ਸੁਥਰੀ ਹੈ ਤੇ ਵਧੀਆ ਬਹੁਤ ਆ, ਤੁਸੀਂ ਆ ਕੇ ਰਹਿ ਲਿਓ ਬਸ।
ਅੰਦਰ ਜਿਹੜਾ ਇੰਟੀਰੀਅਰ ਲਾਇਆ ਬਾਈ ਨੇ, ਇੱਥੋਂ ਦਾ ਟ੍ਰੈਡੀਸ਼ਨਲ ਇੰਟੀਰੀਅਰ ਹੈ। ਦੇਖੋ ਤੁਸੀਂ, ਲੱਗਦਾ ਵੀ ਸਪੀਤੀ ਵੈਲੀ 'ਚ ਫਿਰ ਰਿਹਾ। ਤੁਹਾਨੂੰ ਦਿਖਾਉਣਾ ਉੱਪਰ ਮੈਂ। ਇੱਕ ਬਹੁਤ ਚੰਗੀ ਗੱਲ ਇਹ ਵੀ ਲੱਗੀ ਮੈਨੂੰ ਇਹਨਾਂ ਦੀ ਬਾਈਆਂ ਦੀ ਵੀ ਇਹਨਾਂ ਨੇ ਪੌਦੇ ਬਹੁਤ ਲਾਏ ਨੇ। ਦੇਖੋ ਸਾਰੇ ਅਸਲੀ ਨੇ। ਉਹ ਸਾਹਮਣੇ ਦੇਖੋ, ਇਹ ਜਿਹੀਆਂ ਲੱਕੜਾਂ ਚੁਣ ਕੇ ਲਿਆ ਕੇ ਉਹਨਾਂ ਤੇ ਇਹ ਇੰਟੀਰੀਅਰ ਬਣਾਉਣਾ ਵੀ ਵਧੀਆ ਗੱਲ ਹੈ। ਬੋਤਲਾਂ ਵੀ ਯੂਜ਼ ਕੀਤੀਆਂ ਨੇ। ਇੱਧਰ ਪੁਰਾਣੇ ਘੜੇ, ਲੱਕੜਾਂ, ਬਹੁਤ ਸੋਹਣਾ ਬਣਾਇਆ ਬਾਈ ਨੇ ਹੋਟਲ, ਤੇ ਰਹਿਣ ਨੂੰ ਵਧੀਆ। ਜੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਇੱਥੇ ਰਹਿ ਸਕਦੇ ਹੋ। ਇੱਧਰ ਇਹਨਾਂ ਦਾ ਡਾਈਨਿੰਗ ਏਰੀਆ ਆ ਗਿਆ, ਇੱਥੇ ਬੈਠ ਕੇ ਖਾਣਾ ਵਗੈਰਾ ਖਾ ਸਕਦੇ ਹੋ ਤੁਸੀਂ। ਸਵੇਰ ਦੇ ਵੱਜ ਰਹੇ ਨੇ ਸਵਾ ਦਸ ਤੇ ਅਸੀਂ Losar ਤੋਂ ਤੁਰਨ ਲੱਗੇ ਹੁਣ। ਬੰਦੇ ਸਾਡੇ ਰੋਜ਼ ਲੇਟ ਕਰਾ ਦਿੰਦੇ ਨੇ। ਇਹ ਆ ਜੀ Losar. ਜੇ ਤੁਸੀਂ ਸਰਦੀਆਂ ਦੇ ਵਿੱਚ ਆਓ ਤਾਂ Losar ਤੱਕ ਹੀ ਆਉਣ ਦਿੰਦੇ ਤੁਹਾਨੂੰ, ਤੇ ਇਸ ਤੋਂ ਬਾਅਦ Losar ਤੋਂ ਬਾਅਦ ਅੱਗੇ ਤੁਸੀਂ ਦੇਖੋ ਚੈੱਕ ਪੋਸਟ ਬਣੀ ਹੋਈ ਹੈ ਇੱਕ, ਚੈੱਕ ਪੋਸਟ ਤੇ ਰੋਕ ਕੇ ਪਿੱਛੇ ਮੋੜ ਦਿੰਦੇ ਨੇ। ਸਰਦੀਆਂ 'ਚ ਜੇ ਤੁਸੀਂ ਸਪੀਤੀ ਵੈਲੀ ਦਾ ਟੂਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਤੱਕ ਆ ਸਕਦੇ ਹੋ। ਇੱਥੇ ਟੈਂਪਰੇਚਰ ਮਾਈਨਸ ਵੀਹ ਤੋਂ ਵੱਧ ਹੁੰਦਾ ਹੈਗਾ, ਤੇ ਜੇ ਤੁਸੀਂ ਮਾਈਨਸ ਦਾ ਦੇਖਣਾ ਚਾਹੁੰਦੇ ਹੋ ਸਵਾਦ, ਅਸੀਂ ਤਾਂ ਰਾਤ ਦੇਖ ਚੁੱਕੇ ਹਾਂ। ਰਾਤ ਇੱਥੇ ਮਾਈਨਸ ਪੰਜ ਟੈਂਪਰੇਚਰ ਸੀਗਾ। ਇਹ ਆ ਚੈੱਕ ਪੋਸਟ, ਇੱਥੇ ਰੋਕ ਕੇ ਨਾਂ ਵਗੈਰਾ ਰਖਾਵਾਂਗੇ ਹੁਣ। ਤੇ ਇਹਨਾਂ ਨੇ ਬੋਰਡ ਵੀ ਲਾਏ ਨੇ ਵੀ ਜੂਨ ਤੋਂ ਲੈ ਕੇ ਸਤੰਬਰ ਤੱਕ। ਆਪਾਂ ਚੱਲੇ ਅੱਜ Losar ਤੋਂ, Losar ਤੋਂ ਲੈ ਕੇ Kunzum Pass ਪਾਰ ਕਰਨਾ ਹੈ। ਤੇ ਰੋਡ ਆ ਜਿਹੜੀ ਉਹਦੀ ਹਾਲਤ ਬਹੁਤ ਖਸਤਾ। ਇਹਦਾ ਕਾਰਨ ਇਹ ਹੈ ਵੀ ਇੱਥੇ ਛੇ ਸੱਤ ਮਹੀਨੇ ਦਾ ਬੰਦ ਹੀ ਰਹਿੰਦਾ ਹੈ। ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ ਦੇ ਵਿੱਚ ਜਾ ਕੇ ਖੁੱਲ੍ਹਦਾ ਇਹ। ਮਈ ਦੇ ਵਿੱਚ ਵੀ ਖੁੱਲ੍ਹ ਜਾਂਦਾ ਕਈ ਵਾਰੀ, ਨਹੀਂ ਜ਼ਿਆਦਾਤਰ ਤਾਂ ਜੂਨ ਦੇ ਵਿੱਚ ਖੁੱਲ੍ਹਦਾ ਹੈਗਾ। ਅੱਗੇ ਆਊ ਆਪਾਂ ਨੂੰ Kunzum Pass, ਤੇ ਆਹ ਤਾਂ ਆਪਾਂ ਟਿੱਬਿਆਂ ਵਾਲੇ ਪਾਸੇ ਤੋਂ ਵੀ ਭੈੜੀ ਹਾਲਤ ਹੈ ਇਹਦੀ। ਦੇਖੋ ਤੁਸੀਂ, ਆਪਣੇ ਪੈਸੇ ਬਹੁਤ ਵਧੀਆ ਨੇ ਜਿਹੜੇ ਆਪਣੇ ਖੇਤਾਂ ਨੂੰ ਜਾਂਦੇ ਨੇ। ਇੱਥੇ ਪੱਥਰ ਹੀ ਪੱਥਰ ਨੇ ਪਏ ਇਹਦੇ 'ਚ ਸੜਕ ਦੇ ਨਾਂ ਤੇ। ਉਹ ਉੱਥੋਂ ਆਏ ਆਪਾਂ, ਸਾਹਮਣੇ ਦੇਖੋ ਨਜ਼ਾਰਾ। ਤੇ ਬੋਰਡ ਲੱਗਿਆ ਦੇਖ ਸਕਦੇ ਹੋ ਤੁਸੀਂ, ਅੱਠ ਕਿਲੋਮੀਟਰ ਤੇ ਤਾਂ ਪੱਕਾ ਹੀ ਆ ਵੀ ਇਹੋ ਜਿਹੀ ਸੜਕ ਮਿਲੂਗੀ। ਜਿਹਦਾ ਵੀਹ ਦੀ ਸਪੀਡ ਤੇ ਚੱਲਦਾ ਮੋਟਰਸਾਈਕਲ ਦੇਖੋ, ਪੰਦਰਾਂ ਵੀਹ ਪੰਦਰਾਂ ਵੀਹ। ਸੜਕਾਂ ਦੀ ਹਾਲਤ ਦੇਖ ਲਓ ਤੁਸੀਂ ਕਹੀ ਜੀ ਹੈ। ਸਰਕਾਰਾਂ ਇੱਕ ਦੂਜੇ ਨੂੰ ਧਰਮ ਦੇ ਨਾਂ ਤੇ ਤਾਂ ਲੜਾਈ ਜਾਂਦੀਆਂ ਨੇ, ਸੜਕ ਕੋਈ ਬਣਾ ਨਹੀਂ ਰਹੀਆਂ। ਇਹ ਚਾਈਨਾ ਬਾਰਡਰ ਤੱਕ ਜੋੜਦਾ ਰੋਡ। ਜੇ ਚਾਈਨਾ ਭਾਰਤ ਤੇ ਹਮਲਾ ਕਰਦੇ ਤਾਂ ਫੌਜੀ ਕਦੋਂ ਤੱਕ ਪਹੁੰਚਣਗੇ ਬਾਰਡਰ ਤੱਕ, ਤੁਸੀਂ ਆਪ ਹਿਸਾਬ ਲਾ ਲਓ। ਤੇ ਚਾਈਨਾ ਨੇ ਉੱਧਰ ਫੋਰ ਲੇਨ ਸੜਕਾਂ ਬਣਾਉਣੀਆਂ ਸ਼ੁਰੂ ਕਰਤੀਆਂ। ਸੜਕਾਂ ਬਣਾਉਣਾ ਇਹਨਾਂ ਦਾ ਕੰਮ ਨਹੀਂ ਹੈਗਾ, ਇਹਨਾਂ ਦਾ ਘਰਾਂ 'ਚ ਅੱਗ ਲਾਉਣਾ ਤੇ ਮੰਦਰ ਮਸਜਿਦ ਢਾਉਣਾ ਬਣਾਉਣਾ ਇਹੀ ਕੰਮ ਹੈ। ਲੜੂ ਸਰਕਾਰ। ਜਦੋਂ ਦੇ ਤੁਰੇ ਆ ਬਸ ਇੱਕੋ ਹੀ ਕਾਰ ਵਾਲਾ ਮਿਲਿਆ ਸਾਨੂੰ। ਆਹਾ।
ਬਰਫ਼ ਲਗਾਤਾਰ ਵੱਧਦੀ ਜਾ ਰਹੀ ਹੈ, ਇਸ ਕਰਕੇ ਹੋਰ ਵੀ ਚਿੱਕੜ ਭਰਿਆ ਰਸਤਾ ਹੋ ਗਿਆ। ਜਿਵੇਂ ਟਰੱਕਾਂ ਵਾਲੇ ਕਹਿੰਦੇ ਹੁੰਦੇ ਨੇ, ਤਾਂ ਸਪੈਸ਼ਲ ਜੀ ਚੜ੍ਹਦਾ ਮੋਟਰਸਾਈਕਲ, ਸਪੈਸ਼ਲ ਮਤਲਬ ਪਹਿਲਾ ਗੇਅਰ। ਟਰੱਕਾਂ ਵਾਲੇ ਕਹਿੰਦੇ ਅਣਸਰਦੇ ਨਹੀਂ ਪਾਉਂਦੇ ਨੇ ਪਹਿਲਾ ਗੇਅਰ, ਇੱਥੇ ਪਹਿਲਾ ਦੂਜੀ ਚੱਲਦਾ।
ਠੀਕ ਨਾ ਉਹਨਾਂ ਨੂੰ।
ਹਾਂ ਹਾਂ, ਰਸਤੇ ਦੇ ਵਿੱਚ ਖੜਿਆ ਜੀ, ਕੰਮ ਅੜ ਗਿਆ। ਇਹ ਸਨੋਫਾਲ ਹੋਣ ਲੱਗ ਗਈ, ਤਾਂ ਕਰਕੇ ਆਪਾਂ ਨੂੰ ਰੇਨਕੋਟ ਪਾਉਣਾ ਪਊਗਾ। ਰੇਨਕੋਟ ਬਾਹਲਾ ਜ਼ਿਆਦਾ ਥੱਲੇ ਸੀਗਾ ਤੇ ਹੁਣ ਕੱਢਿਆ ਪਾਈ। ਵੱਡੇ ਰਾਈਡਰ ਵੀ ਫਿਰਦੇ ਨੇ। ਇਹ ਭਾਈ ਮੇਰਾ ਡ੍ਰੀਮ ਬਾਈਕ ਆ।
ਆ ਜਾਓ।
ਚਲੋ ਚਲੋ, ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਸਨੋਫਾਲ ਹੁੰਦੀ ਹੈ। ਕਿਉਂ ਪ੍ਰਧਾਨ ਜੀ? ਠੀਕ ਹੈ। ਲਓ ਜੀ, ਪ੍ਰਧਾਨ ਨੂੰ ਸਨੋਫਾਲ ਚ ਬਚਾਤਾ ਅੱਜ। ਲਓ ਜੀ, ਇੱਕ ਲੇਅਰ ਹੋਰ ਲਾਤੀ ਆਪਾਂ ਨੇ, ਚੌਥੀ ਲੇਅਰ ਹੈ ਇਹ। ਕਹਿੰਦੇ ਅੱਗੇ ਸਨੋਫਾਲ ਹੈ। ਕੁੰਜਮ ਪਾਸ ਇੱਥੋਂ ਰਹਿ ਗਿਆ ਦੋ ਕਿਲੋਮੀਟਰ।
ਉਹ ਹੈ ਜੀ ਸਾਹਮਣੇ ਕੁੰਜਮ ਲਾ। ਲਾ ਇਹ ਦਰੇ ਨੂੰ ਕਹਿੰਦੇ ਨੇ। ਉੱਥੇ ਜਦੋਂ ਆਪਾਂ ਪਹੁੰਚ ਗਏ, ਉਸ ਤੋਂ ਬਾਅਦ ਉਤਰਾਈ ਸ਼ੁਰੂ ਹੈਗੀ।
ਸਾਹਮਣੇ ਬਰਫ਼ ਦੇਖ ਸਕਦੇ ਹੋ ਤੁਸੀਂ। ਆਪਣੇ ਚੰਗੇ ਭਾਗਾਂ ਨੂੰ ਮਈ 'ਚ ਖੁੱਲ ਗਿਆ, ਨਹੀਂ ਇਹਦੇ ਖੁੱਲਣ ਦੀ ਚਾਂਸ ਜਿਹੜੇ ਹੁੰਦੇ ਨੇ ਉਹ ਜੂਨ 'ਚ ਨੇ। ਤੇ ਸਾਰੇ ਇੱਥੇ ਬਰਫ਼ ਹੀ ਬਰਫ਼ ਹੁੰਦੀ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੁੰਜਮ ਟੌਪ ਤੇ। ਪੰਤਾਲੀ ਸੌ ਨੱਬੇ ਮੀਟਰ ਦੀ ਉਚਾਈ ਹੈ ਇਹਦੀ। ਇਹ ਬੋਰਡ ਲਾਇਆ ਗਿਆ ਬੀ ਆਰ ਓ ਵੱਲੋਂ। ਉਹ ਆਪਣੇ ਬੰਦੇ ਪਹੁੰਚ ਚੁੱਕੇ ਨੇ ਉੱਥੇ। ਇਹ ਹੈ ਕੁੰਜਮ ਟੌਪ। ਇੱਕ ਵਾਰੀ ਉੱਧਰ ਜਾ ਕੇ ਆਉਂਦੇ ਨੇ ਸਾਰੇ, ਆਪਾਂ ਵੀ ਚੱਲਾਂਗੇ। ਨਹੀਂ ਉਤਰਾਈ ਸੜਕ ਤਾਂ ਉੱਧਰ ਦੀ ਆ ਗਈ।
ਹਾਂ ਖੜੇ ਨੇ ਆਪਣੇ ਬੰਦੇ। ਓਕੇ ਹੋਏ। ਆਪਾਂ ਪਹੁੰਚ ਚੁੱਕੇ ਕੁੰਜਮ ਪਾਸ ਤੇ ਫਲੈਗਸ ਦੇਖੋ ਤੁਸੀਂ ਬੋਧੀਆਂ ਵੱਲੋਂ ਜਿਹੜੇ ਲਾਏ ਗਏ ਨੇ। ਇਹ ਅੰਦਰ ਮੰਦਿਰ ਹੈ। ਆ ਇੱਧਰ ਬ్రో ਹੋਰੀ ਫੋਟੋਆਂ ਖਿਚਾ ਰਹੇ ਨੇ।
ਦੇਖੀ ਬ్రో
ਹਾਏ ਮੰਮੀ, ਠੰਡ ਲੱਗ ਰਹੀ ਹੈ।
ਕੀ ਹੋ ਰਿਹਾ? ਓਹੋ, ਮੇਰੇ ਸਿਰ ਤੇ ਤਾਂ ਆ ਹੀ ਜਾਂਦਾ। ਆਹੋ,
ਇਹ ਤਾਂ ਹੁਣ ਮੈਨੂੰ ਕੀ ਤੇ ਲਾਉਣਾ ਹੈ।
ਤੂੰ ਦੱਸਿਆ ਦੱਸਣਾ ਤਾਂ ਸੀਗਾ ਵੀ ਤੇਰੇ ਸਿਰ ਤੇ
ਮੈਂ ਵੀ ਨਹੀਂ ਦੇਖਿਆ।
ਇਹ ਤਾਂ ਬਈ ਤੇਰੇ ਸਹੁਰਿਆਂ ਵੱਲੋਂ ਤੈਨੂੰ ਦਹੇਜ ਚ ਦਿੱਤਾ ਗਿਆ ਕਹਿੰਦੇ। ਆਹ ਕੁੜੀ ਨਾਲ ਆਇਆ ਹੈਗਾ।
ਨੋ।
ਆਦੇ ਆਹ ਕੁੜੀ ਨੇ ਤੇਰੇ ਵਾਸਤੇ ਪਹਿਲਾਂ ਇਹਦੇ ਫੁੱਲ ਬੂਟੀਆਂ ਕੱਢੀਆਂ ਨੇ। ਹੈਂ।
ਕੁੜੀ ਦਾ ਭਾਈ ਕਿਤੇ ਉਹ ਚਾਦਰ ਮਿਲਦਾ।
ਸਾਹਮਣੇ ਬਰਫ਼ ਦੇਖੋ, ਹੁਣ ਇਹ ਖੁੱਲੇ ਹੋਣ ਕਰਕੇ ਉੱਪਰਲੀ ਬਰਫ਼ ਇਹ ਪਿਘਲੀ ਨਹੀਂ ਹੈਗੀ। ਜਿਹੜੇ ਇੱਥੇ ਜੁਲਾਈ ਅਗਸਤ ਚ ਆਉਣਗੇ ਉਹਨਾਂ ਨੂੰ ਇਹ ਨਹੀਂ ਦੇਖਣ ਨੂੰ ਮਿਲੂਗੀ। ਤੇ ਸਾਰੇ ਮੰਦਿਰ ਦੇ ਆਲੇ ਦੁਆਲੇ ਇਹਨਾਂ ਨੇ ਮੰਤਰ ਲਿਖ ਕੇ ਲਾਏ ਗਏ ਨੇ। ਇੰਨੀ ਉਚਾਈ ਤੇ ਵੀ ਦੇਖ ਲਓ ਯਾਰ ਹਨਾ, ਇੱਥੇ ਵੀ ਧੂਪ ਬੱਤੀ ਕਰਦੇ ਨੇ ਇਹ। ਤੇ ਪੈਸੇ ਦੇਖ ਲਓ ਐਂ ਪਏ ਨੇ, ਕੋਈ ਸੇੜਦਾ ਨਹੀਂ ਇੱਥੇ। ਪੱਥਰ ਦੇਖੋ, ਇਹਦੇ ਨਾਲ ਪੈਸੇ ਚਿਪਕਦੇ ਨੇ। ਓ ਮਾਈ ਗੋਡ।
ਹੁਣ ਤਾਂ ਚਿਪਕ ਨਹੀਂ ਰਹੇ ਯਾਰ, ਪਰ ਚਿਪੇ ਪਤਾ ਨਹੀਂ ਕਿਉਂ ਹੋਏ ਨੇ। ਇਹ ਮੰਦਿਰ ਹੈ ਇਹਨਾਂ ਦਾ ਛੋਟਾ ਜਿਹਾ। ਇਹ ਆਪਣੇ ਪੰਜ ਪੰਜ ਸੌ ਦੇ ਨੋਟ ਪਏ ਹੁਣ, ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਛੱਡੂ। ਪਰ ਇੱਥੇ ਦੇਖੋ ਇਮਾਨਦਾਰੀ ਹੈ ਹਿਮਾਚਲ ਦੇ ਵਿੱਚ, ਕੋਈ ਨਹੀਂ ਛੇੜਦਾ ਹੈਗਾ। ਜਿਹੜਾ ਇਹ ਉਹ ਬਾਬਾ ਜੀ ਨੇ, ਉਹਨਾਂ ਨੂੰ ਜਾ ਕੇ ਮੱਥਾ ਟੇਕੋ ਵੀ ਮੈਨੂੰ ਪਿੰਡ ਪਹੁੰਚ
ਠੰਡ ਬਹੁਤ ਹੈ।
ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ ਯਾਰ,
ਪਿੰਡ ਪਹੁੰਚਾ ਦਿਓ ਜੀ ਕੱਲ੍ਹ ਨੂੰ, ਮੈਂ ਆਪਦੇ ਬੈੱਡਰੂਮ 'ਚ ਪਈ ਹਾਂ।
ਮੈਂ ਤਾਂ ਸੁੱਖ ਮੈਂ ਤਾਂ ਸੁੱਖ ਸੁੱਖ ਲਈ ਵੀ ਇਹ ਸੱਚੇ ਪਾਤਸ਼ਾਹ ਸੁੱਖੀ ਸਾਂਦੀ ਭੇਜ ਦੇ ਬਸ।
ਤੁਸੀਂ ਕਿੰਨੀ ਤੇਜ਼ ਹਵਾ ਹੈ। ਤੇ ਹੁਣ ਸਾਨੂੰ
ਕਿੱਥੇ ਫਸਾਇਆ ਹੋਇਆ ਬੰਦੇ ਨੇ ਲਿਆ ਕੇ, ਦੇਖ ਲਓ।
ਇਹਨੂੰ ਕੁੱਟਣ ਵਾਲਾ ਹਨਾ।
ਪਾਲੀ ਬਰੋ ਹੋਰੀ ਲੱਗੇ ਪਏ ਨੇ ਤੇ ਇਹਨਾਂ ਨੂੰ ਕਰਿਓ ਫੋਲੋ, pali rupaheri ਨਾਮ ਹੈ ਇਹਨਾਂ ਦਾ ਜੀ।
ਅਸੀਂ ਤੁਹਾਡੀਆਂ ਚੁਗਲੀਆਂ ਕਰ ਰਹੇ ਹਾਂ ਵੀ ਸਾਨੂੰ ਕਿੱਥੇ ਫਸਾਤਾ ਠੰਡ 'ਚ।
ਚੁਗਲੀਆਂ ਕਰਦੇ
ਠੰਡ ਬਹੁਤ ਏ।
ਉਹ ਤਾਂ ਠੰਡ ਪੰਜਾਬ ਵਾਲੇ ਮਰਦੇ ਨੇ, ਉਹਦੇ ਪੰਜਾਹ ਡਿਗਰੀ ਤਾਂ ਟੈਂਪਰੇਚਰ ਹੋਇਆ ਪਿਆ। ਚਲੋ ਠੰਡ 'ਚ ਰਹੀ ਮੇਰੇ ਤਾਂ, ਮੈਂ ਧੰਨਵਾਦ ਕਰੋ ਤੁਸੀਂ।
ਇੱਧਰ ਪ੍ਰਧਾਨ ਸਾਹਿਬ ਵੀ ਚਾਰ ਪੰਜ ਲੇਅਰਾਂ ਲਾਈ ਖੜੇ ਨੇ। ਤੇ ਜਿਹੜਾ ਤੁਸੀਂ ਹੁਣੇ ਹੁਣੇ ਦੇਖਿਆ ਕੁੰਜਮ ਪਾਸ ਹੈ ਇਹ, ਤੇ ਕੁੰਜਮ ਪਾਸ ਅਸੀਂ ਪਹੁੰਚ ਚੁੱਕੇ ਹਾਂ।
ਮੈਂ ਵੀ
ਪਿੱਛੇ ਤੁਸੀਂ ਬਰਫ਼ ਦੇਖ ਰਹੇ ਹੋ, ਵਾਧੂ ਬਰਫ਼ ਹੈ, ਜਿੰਨੀ ਮਰਜ਼ੀ ਖਾਈ ਚਲੋ ਉਰੇ ਆ ਕੇ। ਮਈ ਮਹੀਨੇ 'ਚ ਤੁਸੀਂ ਕਿਉਂ ਗਰਮੀ 'ਚ ਮਰਦੇ ਹੋ, ਇੱਥੇ ਆ ਜਾਇਆ ਕਰੋ।
ਇੱਥੇ ਤਾਂ ਬਸ ਜਿਹੜੇ ਪੀਣ ਵਾਲੇ ਨੇ ਦਾਰੂ ਦਾ ਗਲਾਸ ਲਿਆਉਣ, ਬਰਫ ਆਟੋਮੈਟਿਕਲੀ ਆਊਗੀ। ਸਹੀ ਹੈ ਨਾ?
ਦੇਖੋ ਬਾਈ, ਉਹ ਉੱਥੋਂ ਲੈ ਕੇ ਬਰਫ਼ ਹੀ ਬਰਫ਼ ਹੈ। ਜਿਹੜੇ ਜੁਲਾਈ ਅਗਸਤ ਚ ਆਉਣਗੇ ਉਹਨਾਂ ਨੂੰ ਨੀ ਦੇਖਣ ਨੂੰ ਮਿਲਦੀ। ਪਰ ਇਹ ਆਹ ਦੇਖ ਲਓ ਬਾਈ, ਜਿਹੜੇ ਕਹਿੰਦੇ ਨੇ ਸਾਡੇ ਲਈ ਉਹਦਾ ਮੋਟਰਸਾਈਕਲ ਨਹੀਂ ਆ, ਸਾਡੇ ਲਈ ਫੋਰਚੂਨਰ ਨਹੀਂ ਹੈਗੀ, ਕਹਿੰਦੇ ਫੋਰਚੂਨਰ ਵਧੀਆ ਜਾਂਦੀ ਹੈ। ਬਾਈ ਉਹਦੀ ਸਕੂਟਰੀ ਦੀ ਆ ਗਏ, ਨਾਲ ਚੱਕੀ ਫਿਰਦੇ ਨੇ ਗਿਟਾਰ ਆਪਦੀ, ਆਨੰਦ ਲੈ ਰਹੇ ਨੇ ਜ਼ਿੰਦਗੀ ਦਾ।